ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ 4 ਮਈ ਨੂੰ ਭਗਵਾਨ ਵਾਲਮੀਕੀ ਆਸ਼ਰਮ ਵਿਖੇ ਸਮਾਗਮ ਕਰਵਾਇਆ ਜਾ ਰਿਹਾ ਹੈ, ਜਿਸ ਦੀਆਂ ਤਿਆਰੀਆਂ ਦਾ ਜਾਇਜ਼ਾ ਲੈਣ ਲਈ ਡਿਪਟੀ ਕਮਿਸ਼ਨਰ ਸਾਕਸ਼ੀ ਸਹਾਨੀ ਸਮੂਹ ਵਿਭਾਗਾਂ ਨਾਲ ਪਹੁੰਚੇ। ਉੱਥੇ ਹੀ ਭਗਵਾਨ ਵਾਲਮੀਕੀ ਆਸ਼ਰਮ ਧੂਨਾ ਸਾਹਿਬ ਟਰਸਟ ਦੇ ਮੁਖੀ ਮਹੰਤ ਮਲਕੀਤ ਨਾਥ ਅਤੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਨੇ ਆਖਿਆ ਕਿ ਉਹ ਇਸ ਸਮਾਗਮ ਵਿੱਚ ਪੂਰਾ ਯੋਗਦਾਨ ਪਾਉਣਗੇ। ਡੀਸੀਪੀ ਜੇਐਸ ਵਾਲੀਆ, ਨਗਰ ਨਿਗਮ ਦੇ ਐਡੀਸ਼ਨਲ ਕਮਿਸ਼ਨਰ ਸੁਰਿੰਦਰ ਸਿੰਘ, ADC ਜੋਤੀ ਬਾਲਾ ਮੱਟੂ, ਵਿਨੋਦ ਬਿੱਟਾ ਵੀ ਮੌਜੂਦ ਸਨ।
ਇੱਥੇ ਕੱਲ੍ਹ ਨੂੰ ਸਾਡਾ ਡਿਸਟ੍ਰਿਕਟ ਦਾ ਫੰਕਸ਼ਨ ਹੈਗਾ, ਜਿਹਦੇ ਵਿੱਚ ਜਿਹੜੇ ਮੈਂਬਰਸ ਹੈਗੇ ਆ, ਤੁਹਾਨੂੰ ਪਤਾ ਹੀ ਹੈ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀਆਂ ਹਦਾਇਤਾਂ ਹੋਈਆਂ ਨੇ ਕਿ ਹਰੇਕ ਪਿੰਡ ਦੇ ਵਿੱਚ ਤੇ ਹਰੇਕ ਵਾਰਡ ਦੇ ਵਿੱਚ ਮੈਂਬਰਸ ਬਣਨਗੇ, ਜੋ ਕਿ ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਮੁਹਿੰਮ ਹੈ, ਉਹ ਇੱਕ ਇਹ ਨਹੀਂ ਹੈ ਕਿ ਇੱਕ ਵਾਰੀ ਖਤਮ, ਇੱਕ ਦਿਨ ਕੀਤਾ ਤੇ ਖਤਮ ਹੋ ਜਾਏ ਫੰਕਸ਼ਨ, ਇੱਦਾਂ ਦਾ ਨਹੀਂ ਹੋਣਾ। ਇਹ ਇੱਕ ਸਸਟੇਨਡ ਕੈਂਪੇਨ ਹੋਣੀ ਹੈ ਤਾਂ ਜੋ ਇਹ ਜਿਹੜੇ ਨਸ਼ੇ ਹੈ ਇਹ ਟੋਟਲੀ ਜੜ੍ਹੋਂ ਉਖਾੜੇ ਜਾਣ। ਤੇ ਇਹਦੇ ਲਈ ਜਿਹੜੀ ਇਹ ਮੁਹਿੰਮ ਹੈ, ਇਹਦਾ ਆਗਾਜ਼ ਅੰਮ੍ਰਿਤਸਰ ਤੋਂ ਕੱਲ੍ਹ ਤੋਂ ਹੋਣਾ ਹੈਗਾ। ਸਾਡੇ ਇੱਥੇ ਜਿਹੜਾ ਪਾਵਨ ਵਾਲਮੀਕੀ ਤੀਰਥ ਹੈ, ਉੱਥੋਂ ਅਸੀਂ ਇਹ ਕਰ ਰਹੇ ਹੈਗੇ ਹੈ। ਤੇ ਇੱਥੇ ਕਰੀਬ ਸਾਡੇ ਪੂਰੇ ਜ਼ਿਲ੍ਹੇ ਨੂੰ ਮਿਲਾ ਕੇ 8000 ਦੇ ਕਰੀਬ ਮੈਂਬਰਸ ਜਿਹੜੇ ਹੈਗੇ ਆ ਬਣੇ ਹੈਗੇ ਹਰੇਕ ਪਿੰਡ ਦੇ, ਹਰੇਕ ਵਾਰਡ ਦੇ, ਜਿਨ੍ਹਾਂ ਨੂੰ ਇੱਕ ਤਾਂ ਸ਼ਪਥ ਉਹਨਾਂ ਦੀ ਹੋਊਗੀ ਇੱਥੇ, ਉਹਨਾਂ ਨੂੰ ਉਹਨਾਂ ਦੀ ਰੋਲਸ ਐਂਡ ਰਿਸਪੋਂਸਿਬਿਲਿਟੀਜ਼ ਕਿ ਉਹਨਾਂ ਨੇ ਕੀ ਕੁਛ ਉਹਨਾਂ ਤੋਂ ਐਕਸਪੈਕਟਡ ਹੈਗਾ, ਕਿ ਉਹ ਕੀ ਕੁਛ ਕਰਨਗੇ ਸਰਕਾਰ ਦੇ ਨਾਲ ਮਿਲ ਕੇ, ਜੋ ਜੋ ਉਹਨਾਂ ਦੀ ਰਿਸਪੋਂਸਿਬਿਲਿਟੀਜ਼ ਹੈਗੀਆਂ ਉਹ ਇੱਥੇ ਦੱਸੀਆਂ ਜਾਣਗੀਆਂ।
ਜੋ ਸਰਕਾਰ ਨੇ ਕਦਮ ਚੁੱਕਿਆ ਜੋ ਯੁੱਧ ਨਸ਼ਿਆਂ ਦੇ ਵਿਰੁੱਧ, ਉਹਦਾ ਪ੍ਰੋਗਰਾਮ ਜਿਹੜਾ ਉਹ ਕੱਲ੍ਹ 11 ਵਜੇ ਪਾਵਨ ਵਾਲਮੀਕ ਤੀਰਥ ਦੇ ਉੱਤੇ ਹੋ ਰਿਹਾ ਵਾ। ਸਮੂਹ ਸਾਧ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਇਸ ਪ੍ਰੋਗਰਾਮ ਵਿੱਚ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਵਧਾਓ ਤੇ ਰੌਣਕਾਂ ਵਧਾਓ।
ਯੁੱਧ ਨਸ਼ਿਆਂ ਦੇ ਵਿਰੁੱਧ ਦੀ ਸ਼ੁਰੂਆਤ ਪਾਵਨ ਵਾਲਮੀਕੀ ਤੀਰਥ ਤੋਂ ਸ਼ੁਰੂਆਤ ਹੋ ਰਹੀ ਹੈ। ਕੱਲ੍ਹ ਦੀਆਂ ਉਹਦੀ ਤਿਆਰੀਆਂ ਮੁਕੰਮਲ ਹੈ। ਮਾਨਯੋਗ ਅੰਮ੍ਰਿਤਸਰ ਦੇ ਡੀਸੀ ਸਾਹਿਬ ਇਹਦੀ ਓਪਨਿੰਗ ਕਰਨਗੇ, ਨਾਲ ਸਾਡੇ ਕਾਰਪੋਰੇਸ਼ਨ ਦੇ ਆਪਣੇ ਦੇ ਕਮਿਸ਼ਨਰ ਅਤੇ ਪੁਲਿਸ ਕਮਿਸ਼ਨਰ ਮਾਨਯੋਗ ਭੁੱਲਰ ਸਾਹਿਬ ਜੀ। ਸਾਰਾ ਹੀ ਪ੍ਰਸ਼ਾਸਨ ਹੁੰਮ ਹੁਮਾ ਕੇ ਨਸ਼ਿਆਂ ਦੇ ਵਿਰੁੱਧ ਮੁਹਿੰਮ ਨੂੰ ਚਲਾਏਗਾ।